ਅੱਜ ਦਾ ਵਿਸ਼ਾ ਹੈ ਜੀ ਵਿਸ਼ਵ ਧਰਮ ਚਿੰਤਨ ਵਿੱਚ ਸਿੱਖ ਸ਼ਹਾਦਤ ਦੇ ਪ੍ਰਸੰਗ ਤੇ ਵਿਚਾਰ। ਉੱਤਰ: ਵਿਸ਼ਵ ਧਰਮ ਚਿੰਤਨ ਵਿੱਚ ਜੇ ਸਿੱਖ ਸ਼ਹਾਦਤ ਦੇ ਪ੍ਰਸੰਗ ਨੂੰ ਵਿਚਾਰਿਆ ਜਾਵੇ ਤਾਂ ਇਹ ਸ਼ਬਦ ਉਹਨਾਂ ਅਤਿਅੰਤ ਸਚਿਆਰੇ ਮਹਾਂਪੁਰਖਾਂ ਲਈ ਵਰਤਿਆ ਗਿਆ ਹੈ, ਜੋ ਸੱਚ ਦੀ ਖਾਤਰ ਸਿਰ ਧੜ ਦੀ ਬਾਜ਼ੀ ਨਿਸੰਗ ਹੋ ਕੇ ਨਾਂ ਲਾ ਗਏ ਅਤੇ ਸੱਚ ਨੂੰ ਦੋਹੀਂ ਜਹਾਨੀਂ ਪ੍ਰਤੱਖ ਕਰ ਦਿੱਤਾ। ਸਿੱਖ ਪ੍ਰਸੰਗ ਵਿੱਚ ਸ਼ਹਾਦਤ ਨੂੰ ਜੇਕਰ ਪਰਿਭਾਸ਼ਿਤ ਕਰਨਾ ਹੋਵੇ ਤਾਂ ਇਹ ਜਿੱਥੋਂ ਇੱਕ ਪਾਸੇ ਸੱਚ ਨੂੰ ਕਾਇਮ ਕਰਨ ਦੀ ਗਵਾਹੀ ਹੈ, ਉੱਥੇ ਦੂਜੇ ਪਾਸੇ ਮਨੁੱਖੀ ਹਸਤੀ ਨੂੰ ਰੱਬੀ ਸਹਿਜ ਵਿੱਚ ਕੇਂਦਰਿਤ ਕਰਕੇ ਮੁਕਤੀ ਪ੍ਰਾਪਤ ਕਰਨ ਦਾ ਨਾਂ ਹੈ। ਵਿਸ਼ਵ ਧਰਮ ਵਿੱਚ ਚਿੰਤਨ ਦਾ ਸੰਦਰਭ। ਵਿਸ਼ਵ ਧਰਮ ਚਿੰਤਨ ਵਿੱਚ ਜੇਕਰ ਸ਼ਹਾਦਤ ਦੇ ਸਿੱਖ ਪ੍ਰਸੰਗ ਨੂੰ ਵਿਚਾਰਿਆ ਜਾਵੇ ਤਾਂ ਇਹ ਗੱਲ ਸਹਿਜੇ ਹੀ ਸਪਸ਼ਟ ਹੋ ਜਾਂਦੀ ਹੈ ਕਿ ਕੋਈ ਵੀ ਸਿੱਖ ਸ਼ਹਾਦਤ ਕਿਸੇ ਪ੍ਰਕਾਰ ਦੀ ਨਿੱਜ ਕੇਂਦਰਿਤ ਸੋੜੀ ਗਰਜ ਅਧੀਨ ਨਹੀਂ ਵਾਪਰੀ, ਸਗੋਂ ਇਹ ਜੀਵਨ ਦੀ ਸ਼ਹਾਦਤ ਸਗੋਂ ਇਹ ਜੀਵਨ ਦੀ ਸਹਿਜਤਾ ਵਿੱਚੋਂ ਪੈਦਾ ਹੋਏ ਪਰਮਾਰਥ ਦੇ ਰਾਹ 'ਤੇ ਤੁਰਦੇ ਸਿੱਖਾਂ ਨੂੰ ਵਿਦੇਹ ਹੋ ਕੇ ਜੀਵਨ ਜਿਉਣ ਦੇ ਅਮਲ ਰਾਹੀਂ ਸਿਖਾਈ ਗਈ ਜੀਵਨ ਜਾਂਚ ਹੈ। ਸਿੱਖ ਰੂਹ ਵਿੱਚ ਜਾਗ ਕੇ ਵਿਦੇਹ ਹੁੰਦੀ ਹੈ, ਕਿਉਂਕਿ ਉਸ ਨੂੰ ਇਸ ਰਹੱਸ ਦੀ ਸੋਝੀ ਹੁੰਦੀ ਹੈ ਕਿ ਜੀਵਨ ਨਾ ਜਨਮ ਨਾਲ ਸ਼ੁਰੂ ਹੁੰਦਾ ਹੈ ਅਤੇ ਨਾ ਹੀ ਮੌਤ ਨਾਲ ਖਤਮ। ਇਹ ਤਾਂ ਆਪਣੀ ਲਗਾਤਾਰਤਾ ਵਿੱਚ ਕਾਇਮ ਹੈ ਅਤੇ ਇਸ ਲਗਾਤਾਰਤਾ ਵਿੱਚ ਸਰੀਰ ਇੱਕ ਵਾਹਨ ਹੈ, ਜੋ ਇੱਥੇ ਹੀ ਮਿਲਿਆ ਹੈ ਅਤੇ ਇੱਥੇ ਹੀ ਰਹਿ ਜਾਣਾ ਹੈ। ਇਸੇ ਕਰਕੇ ਸਿੱਖ ਆਪਨ ਕੋ ਗਣਤ ਅਵਿਨਾਸੀ ਔਰਨ ਕੋ ਜੀਵ ਚੁਰਾਸੀ ਪੰਥ ਪ੍ਰਕਾਸ਼ ਸਮਝਦਾ ਹੈ। ਜੀਵਨ ਦੇ ਇਸ ਆਦਰਸ਼ ਨੇ ਹੀ ਸਿੱਖ ਨੂੰ ਤਿਆਰ ਬਰ ਤਿਆਰ ਖਾਲਸੇ ਦੇ ਰੂਪ ਵਿੱਚ ਢਾਲ ਦਿੱਤਾ, ਜੋ ਹਰ ਸ਼ਹਾਦਤ ਲਈ ਸਹਿਜ ਰੂਪ ਵਿੱਚ ਤਿਆਰ ਰਹਿੰਦਾ ਹੈ। ਐਵੇਂ ਸ਼ਹਾਦਤ ਦਾ ਸਿੱਖ ਪ੍ਰਸੰਗ ਵਿਸ਼ਵ ਧਰਮ ਚਿੰਤਨ ਵਿੱਚ ਰੂਹਾਨੀ ਸਫ਼ਰ ਦੇ ਨਿਵੇਕਲੇ ਸਰੋਕਾਰ ਸਥਾਪਿਤ ਕਰਦਾ ਹੈ। ਭਾਰਤੀ ਧਰਮ ਚਿੰਤਨ। ਭਾਰਤੀ ਧਰਮ ਚਿੰਤਨ ਵਿੱਚ ਜੇਕਰ ਸ਼ਹਾਦਤ ਵਿਸ਼ੇ 'ਤੇ ਗੱਲ ਕੀਤੀ ਜਾਵੇ ਤਾਂ ਸਿੱਖ ਧਰਮ ਤੋਂ ਪਹਿਲਾਂ ਭਾਰਤੀ ਚਿੰਤਨ ਵਿੱਚ ਸ਼ਹੀਦੀ ਦਾ ਸੰਕਲਪ ਹੀ ਨਹੀਂ ਸੀ। ਇਹੀ ਕਾਰਨ ਹੈ ਕਿ ਸਾਰੇ ਸੰਸਕ੍ਰਿਤ ਸਾਹਿਤ ਵਿੱਚ ਸ਼ਹਾਦਤ ਸ਼ਬਦ ਦੇ ਬਰਾਬਰ ਕੋਈ ਲਫ਼ਜ਼ ਵਰਤਿਆ ਹੀ ਨਹੀਂ ਮਿਲਦਾ। ਜਿਨ੍ਹਾਂ ਲੋਕਾਂ ਨੇ ਦੇਸ਼ ਤੇ ਕੌਮ ਲਈ ਆਪਾ ਵਾਰਿਆ, ਉਹਨਾਂ ਲਈ ਬਲੀਦਾਨ ਸ਼ਬਦ ਜ਼ਰੂਰ ਆਇਆ, ਪਰੰਤੂ ਇਹ ਸ਼ਹਾਦਤ ਦੇ ਸਰੋਕਾਰਾਂ ਨੂੰ ਉਜਾਗਰ ਨਹੀਂ ਕਰਦਾ। ਬਲੀਦਾਨ ਬਲੀ ਦੀ ਰਸਮ ਤੋਂ ਉਜਾਗਰ ਹੋਇਆ ਸ਼ਬਦ ਹੈ। ਬਲੀ ਕਿਸੇ ਨਿਰਜਿੰਦ ਦੇਵਤਾ ਦੇ ਸਨਮੁਖ ਮੁੱਲ ਖਰੀਦੇ ਬੰਦੇ, ਜਿੰਦਾ ਬੰਦੇ ਨੂੰ ਬੱਕਰੇ ਵਾਂਗ ਝਟਕਾ ਦੇਣ ਦੀ ਕਰੂਰ ਕਿਰਿਆ ਹੈ। ਇਸ ਵਿੱਚ ਸੱਚ ਨੂੰ ਗਵਾਹੀ ਵਾਂਗ ਸਥਾਪਤ ਕਰਨ ਦੀ ਸੁਰਮਗਤੀ ਨਹੀਂ, ਸਗੋਂ ਦੇਵਤੇ ਦੀ ਕਰੋਪੀ ਤੋਂ ਬਚਣ ਦੀ ਮਜਬੂਰੀ ਕੰਮ ਕਰਦੀ ਹੈ। ਰੂਹਾਨੀ ਸਰੋਕਾਰ। ਵਿਸ਼ਵ ਧਰਮ ਚ ਤਿੰਨ ਦੇ ਪ੍ਰਸੰਗ ਵਿੱਚ ਸ਼ਹਾਦਤ ਦੇ ਸਿੱਖ ਸੰਕਲਪ ਨੂੰ ਸਮਝਣ ਲਈ ਇਸ ਦੇ ਰੂਹਾਨੀ ਸਰੋਕਾਰਾਂ ਨੂੰ ਸਮਝਣਾ ਜ਼ਰੂਰੀ ਹੈ। ਸ੍ਰੀ guru nanak dev ji ਤੋਂ ਲੈ ਕੇ ਗੁਰੂ ਅਮਰਦਾਸ ਜੀ ਤੱਕ ਦੇ ਪਹਿਲੇ ਚਾਰ ਗੁਰੂ ਸਾਹਿਬਾਨਾਂ ਨੇ ਸਿੱਖਾਂ ਨੂੰ ਦੁਨਿਆਵੀ ਪਦਾਰਥਾਂ, ਲੋਭ ਲਾਲਚ ਤੋਂ ਨਿਰਲੇਪ ਹੋ ਕੇ ਨਾਮ ਸਿਮਰਨ ਦੀ ਰੂਹ ਰੱਬੀ ਦਾਤ ਦਿੱਤੀ ਹੈ, ਜਿਸ ਨੂੰ ਸਿੱਖ ਆਪਣੇ ਅਮਲ ਵਿੱਚ ਲਿਆ ਕੇ ਦੇਹ ਦੇ ਬੰਧਨਾਂ ਤੋਂ ਮੁਕਤ ਹੋ ਕੇ ਸਿੱਖਾਂ ਨੇ ਸ਼ਹਾਦਤ ਦਾ ਸ਼ਬਦ ਸਿੱਖਾਂ ਨੇ ਸ਼ਹਾਦਤ ਦਾ ਸਬਕ ਗੁਰੂ ਅਰਜਨ ਦੇਵ ਜੀ ਦੇ ਰੂਹਾਨੀ ਜੀਵਨ ਤੋਂ ਲਿਆ। ਗੁਰੂ ਸਾਹਿਬ ਜੀ ਸ਼ਬਦ ਰੂਪ ਹੋ ਕੇ ਇਸ ਇਤਿਹਾਸਕ ਕਾਲ ਵਿੱਚ ਵਿਚਰੇ। ਉਹਨਾਂ ਦਾ ਜੀਵਨ ਸ਼ਹਾਦਤ ਤੋਂ ਪਹਿਲਾਂ ਵੀ ਸਰੀਰਕ ਰਿਸ਼ਤਿਆਂ ਤੋਂ ਉੱਪਰ ਸੀ ਅਤੇ ਸ਼ਹਾਦਤ ਪ੍ਰਾਪਤ ਕਰਕੇ ਉਹਨਾਂ ਨੇ ਇਹ ਪਰਦਾ ਵੀ ਖੋਲ੍ਹ ਦਿੱਤਾ ਕਿ ਇਹ ਮਿੱਟੀ ਦਾ ਪੁਤਲਾ ਨਾਸ ਹੋ ਕੇ ਸਦਾ ਜੀਵਨ ਰੂਹਾਨੀ ਜਿਸਮ ਨੂੰ ਅੰਗੀਕਾਰ ਕਰਦਾ ਹੈ। ਸ਼ਹਾਦਤ ਤੋਂ ਪਹਿਲਾਂ ਜਦ ਗੁਰੂ ਅਰਜਨ ਦੇਵ ਜੀ ਨੂੰ ਤਸੀਹੇ ਦਿੱਤੇ ਜਾ ਰਹੇ ਸਨ, ਤਾਂ ਉਹਨਾਂ ਦੇ ਪਰਮ ਮਿੱਤਰ ਸਾਈਂ ਮੀਆਂ ਮੀਰ ਜੀ ਨੂੰ ਬਹੁਤ ਦੁੱਖ ਹੋਇਆ ਤੇ ਉਹ ਹੰਝੂ ਕੇਰਦਾ ਗੁਰੂ ਜੀ ਕੋਲ ਗਿਆ, ਬੇਨਤੀ ਕੀਤੀ, ਮਹਾਰਾਜ ਜੀ, ਜੇ ਆਗਿਆ ਦੇਵੋ ਤਾਂ ਆਪ ਨੂੰ ਛੁਡਾਉਣ ਅਤੇ ਹੋਏ ਕਸ਼ਟ ਦੇਣ ਵਾਲਿਆਂ ਨੂੰ ਦੰਡ ਦਿਲਾਉਣ ਲਈ ਬਾਦਸ਼ਾਹ ਜਹਾਂਗੀਰ ਨੂੰ ਕਹਾਂ। ਗੁਰੂ ਜੀ ਨੇ ਅਜਿਹਾ ਕਰਨ ਤੋਂ ਰੋਕ ਦਿੱਤਾ। ਜਦ ਮੀਆਂ ਮੀਰ ਨੇ ਆਪਣੇ ਨੇਤਰ ਆਕਾਸ਼ ਵੱਲ ਕੀਤੇ ਤਾਂ ਉਸਨੂੰ ਫਰਿਸ਼ਤੇ ਨਜ਼ਰ ਆਏ, ਜਿਹੜੇ ਗੁਰੂ ਜੀ ਨੂੰ ਬੇਨਤੀ ਕਰ ਰਹੇ ਸਨ ਕਿ ਜੇ ਹੁਕਮ ਹੋਵੇ ਤਾਂ ਦੁਸ਼ਟਾਂ ਤੇ ਹੰਕਾਰੀਆਂ ਦਾ ਨਾਸ ਕਰ ਦੇਈਏ। ਸਾਈਂ ਮੀਆਂ ਮੀਰ ਇਹ ਅਦਭੁਤ ਨਜ਼ਾਰਾ ਵੇਖ ਕੇ ਗੁਰੂ ਜੀ ਨੂੰ ਕਹਿਣ ਲੱਗੇ, ਜਦ ਆਪ ਪਾਸ ਅਲੌਕਿਕ ਸ਼ਕਤੀ ਹੈ ਤਾਂ ਆਪ ਅਜਿਹੇ ਨੀਚ ਪਾਪੀਆਂ ਦੇ ਹੱਥੋਂ ਦੁੱਖ ਕਿਉਂ ਝੱਲਦੇ ਹੋ? ਗੁਰੂ ਜੀ ਮੁਸਕਰਾਏ ਅਤੇ ਫਰਮਾਇਆ, ਅਸੀਂ ਇਹ ਸਾਰੇ ਕਸ਼ਟ ਵਾਹਿਗੁਰੂ ਦੇ ਸੱਚੇ ਨਾਮ ਦਾ ਪ੍ਰਚਾਰ ਕਰਨ ਵਾਲਿਆਂ ਲਈ ਅਰਦਾਸ ਕਾਇਆ ਕਾਇਮ ਰੱਖਣ ਲਈ ਝੱਲ ਰਹੇ ਹਾਂ ਕਿ ਜਦੋਂ ਉਹਨਾਂ ਉੱਪਰ ਅਜਿਹਾ ਕਸ਼ਟ ਆਵੇ ਤਾਂ ਉਹ ਡੋਲ ਨਾ ਜਾਣ ਜਾਂ ਵਾਹਿਗੁਰੂ ਨੂੰ ਬੁਰਾ ਭਲਾ ਨਾ ਆਖਣ ਲੱਗ ਪੈਣ। ਦੂਜੀ ਗੱਲ, ਸਰੀਰ ਸੁਭਾਵਿਕ ਤੌਰ 'ਤੇ ਦੁੱਖ ਸੁੱਖ ਦੇ ਅਧੀਨ ਹੈ, ਪਰ ਆਤਮਾ ਨਹੀਂ। ਸਰੀਰ ਨਾਸਵੰਤ ਹੈ, ਆਤਮਾ ਅਮਰ ਹੈ। ਰੂਹਾਨੀ ਸ਼ਕਤੀ ਵਰਤ ਕੇ ਕੁਦਰਤ ਦੇ ਨਿਯਮਾਂ ਨੂੰ ਇਸ ਦੇ ਅਧੀਨ ਸਭ ਨਾਸਵੰਤ ਰਚਨਾ ਹੈ, ਉਲਟਾਉਣ ਦੇ ਬਰਾਬਰ ਹੈ। ਸਾਈਂ ਮੀਆਂ ਮੀਰ ਜੀ ਇਹ ਵਚਨ ਸੁਣ ਕੇ ਸ਼ਾਂਤ ਚਿੱਤ ਉੱਥੋਂ ਤੁਰ ਆਏ ਤੇ ਰਸਤੇ ਵਿੱਚ ਸੋਚਦੇ ਰਹੇ ਕਿ ਇਹ ਤਾਂ ਭਾਣੇ ਨੂੰ ਮਿੱਠਾ ਕਰਕੇ ਮੰਨਣ ਦਾ ਖੇਲ ਹੈ, ਜਿਸ ਨੂੰ ਗੁਰੂ ਜੀ ਆਪਣੀ ਸ਼ਹਾਦਤ ਰਾਹੀਂ ਸਿੱਖਾਂ ਨੂੰ ਸਿਖਾ ਰਹੇ ਨੇ। ਸ਼ਹਾਦਤ ਦਾ ਜਜ਼ਬਾ। ਗੁਰੂ ਜੀ ਫਰਮਾਉਂਦੇ ਹਨ, ਸ਼ਹਾਦਤ ਦਾ ਜਜ਼ਬਾ ਸਿੱਖਾਂ ਅੰਦਰ ਸਿਦਕ, ਸਬਰ ਅਤੇ ਸ਼ੁਕਰ ਦੀਆਂ ਰੂਹਾਨੀ ਪਰਤਾਂ ਖੋਲ੍ਹਦਾ ਹੈ। ਇਹ ਭਾਵੇਂ ਫਾਨੀ ਸਰੀਰ ਦੀ ਮੌਤ ਹੋਵੇ, ਪਰ ਰੂਹ ਦੀ ਜਾਗ ਹੁੰਦੀ ਹੈ। ਸ਼ਹਾਦਤ ਦੇ ਪਾਠ ਦੀ ਦੁਹਰਾਈ ਕਰਦੇ ਗੁਰੂ ਤੇਗ ਬਹਾਦਰ ਜੀ ਸਪਸ਼ਟ ਕਰਦੇ ਨੇ, ਇਹ ਸੰਸਾਰ ਜੈਸੇ ਜਲ ਤੇ ਬੂੰਦ ਬਾਂਦਾ ਉਪਜੇ ਬਿਨਸੇ ਨੀਤ ਦੀ ਤਰ੍ਹਾਂ ਹੈ। ਉਹਨਾਂ ਦੀ ਸ਼ਹੀਦੀ ਨਾਮ ਰਹਿਓ ਸਾਧੂ ਰਹਿਓ ਰਹਿਓ ਗੁਰੂ ਗੋਬਿੰਦ ਦੀ ਸ਼ਹਾਦਤ ਹੈ, ਕਿਉਂਕਿ ਉਹਨਾਂ ਨੇ ਆਪਣੇ ਹਿੱਤ ਲਈ ਨਹੀਂ, ਸਗੋਂ ਦੀਨਾਂ ਦੀ ਰੱਖਿਆ ਲਈ ਸ਼ਹੀਦੀ ਦਿੱਤੀ ਸੀ। guru gobind singh ji ਨੇ ਸਿੱਖਾਂ ਨੂੰ ਖਾਲਸੇ ਸ਼ਖਸੀਅਤ ਦੇ ਕੇ ਅਵਿਨਾਸ਼ੀ ਅਹਿਸਾਸ ਵਿੱਚ ਜਿਉਣ ਦਾ ਪੂਰਾ ਬਲ ਦਿੱਤਾ। ਇਸੇ ਕਰਕੇ ਖਾਲਸਾ ਮੌਤ ਤੋਂ ਪਾਰ ਹੋ ਕੇ ਬੇਦੇਹ ਜੀਵਨ ਜਿਉਂਦਾ, ਗੁਰੂ ਦੇ ਭਾਣੇ ਵਿੱਚ ਮੌਤ ਨੂੰ ਮਖੌਲ ਕਰਦਾ। ਸ਼ਹਾਦਤ ਦੇ ਸੁਨਹਿਰੀ ਕੀਰਤੀਮਾਨ। ਜੰਗਾਂ ਯੁੱਧਾਂ ਵਿੱਚ ਧਰਮ ਦੀ ਖਾਤਰ ਸ਼ਹੀਦ ਹੋਏ ਅਨੇਕਾਂ ਸਿੰਘਾਂ ਅਤੇ ਸਾਹਿਬਜ਼ਾਦਿਆਂ ਦੀਆਂ ਸ਼ਹੀਦੀਆਂ ਵਿਸ਼ਵ ਧਰਮ ਚੈਤੰਨ ਵਿੱਚ ਸ਼ਹਾਦਤ ਦੇ ਸੁਨਹਿਰੀ ਕੀਰਤੀਮਾਨ ਸਥਾਪਿਤ ਕਰਦੀਆਂ ਨੇ। ਵੱਡੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਜਬ ਆਬ ਕੀ ਔਧ ਨਿਧਾਨ ਬਨੇ ਅੰਤ ਹੀ ਰਨ ਮੇਂ ਤਬ ਜੂਝ ਮਰੋ ਦਾ ਸੰਦੇਸ਼ ਦਿੰਦੀ ਹੈ, ਉੱਥੇ ਛੋਟੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਸਬਰ, ਸਿਦਕ ਅਤੇ ਰੱਬੀ ਭਾਣੇ ਦੀ ਸਦ ਤਾਜ਼ਗੀ ਅਤੇ ਸਹਿਜ ਭਰੀ ਰੂਹਾਨੀਅਤ ਦਾ ਪੈਗਾਮ ਦਿੰਦੀ ਹੈ। ਗੁਰੂ ਸਾਹਿਬਾਨਾਂ ਤੋਂ ਪਿੱਛੋਂ ਤਿੰਨ ਸੌ ਸਾਲਾਂ ਦਾ ਸਿੱਖ ਇਤਿਹਾਸ ਸ਼ਹੀਦੀਆਂ ਅਤੇ ਸ਼ਹਾਦਤਾਂ ਦੇ ਰੰਗਲੇ ਕਾਢਾਂ ਨਾਲ ਭਰਪੂਰ ਹੈ। ਇਸ ਸਮੇਂ ਵਿੱਚ ਸਿੱਖ ਬੰਦ-ਬੰਦ ਕਟਾਉਂਦੇ ਰਹੇ, ਆਰਿਆਂ ਨਾਲ ਚੀਰੇ ਜਾਂਦੇ ਰਹੇ, ਉਬਲਦੀਆਂ ਦੇਗਾਂ ਵਿੱਚ ਬੈਠੇ ਪੁੱਠੀਆਂ ਖੱਲਾਂ ਲੁਹਾਈਆਂ, ਖੋਪਰੀਆਂ ਉਤਾਰੀਆਂ ਜਾਂਦੀਆਂ ਰਹੀਆਂ, ਚਰਖੜੀਆਂ 'ਤੇ ਚੜ੍ਹਾਇਆ ਜਾਂਦਾ ਰਿਹਾ। ਬੱਚਿਆਂ ਦੇ ਟੋਟੇ ਕਰਵਾ ਕੇ ਮਾਵਾਂ ਝੋਲੀਆਂ ਪਵਾ ਲੈਂਦੀਆਂ ਰਹੀਆਂ ਅਤੇ ਅਨੇਕਾਂ ਅਜਿਹੀਆਂ ਹੋਰ ਘਟਨਾਵਾਂ ਸ਼ਹਾਦਤ ਦੀ ਰਹੱਸਮਈ ਪਰੰਪਰਾ ਨੂੰ ਸਥਾਪਿਤ ਕਰਦੀਆਂ ਹਨ। ਜਦ ਜਰਵਾਣਿਆਂ ਦੀਆਂ ਕੋਝੀਆਂ ਹਰਕਤਾਂ ਸਿੱਖ ਦੀ ਅਹਿਸਾਸ ਭਰਪੂਰ ਸਿਦਕ ਤੇ ਸ਼ੁਕਰਦਿਲੀ 'ਤੇ ਕੜ ਤੋੜ ਦਿੰਦੀਆਂ ਹਨ, ਤਾਂ ਉਹ "ਚੂੰ ਆਰ ਅਜ਼ ਹਮਰ ਹੀਲੀਤੇ ਦਰ ਗੁਜ਼ਸ਼ਤ ਹਲਾਲ ਅਸਤ ਬੁਰਦਨ ਵ ਸ਼ਮਸ਼ੀਰ ਦਸਤ" ਦੇ ਅਹਿਸਾਸ ਨਾਲ ਇਹਨਾਂ ਜਰਵਾਣਿਆਂ ਦਾ ਮੁਕਾਬਲਾ ਕਰਦੇ ਰਹੇ। ਗੁਰੂ ਸਾਹਿਬਾਨ ਦੇ ਸਮੇਂ ਅਤੇ ਇਸ ਤੋਂ ਪਿੱਛੋਂ ਹੋਏ ਅਨੇਕਾਂ ਜੰਗ ਯੁੱਧਾਂ ਅਤੇ ਛੋਟੇ ਵੱਡੇ ਘੱਲੂਘਾਰੇ ਸ਼ਹਾਦਤ ਦੇ ਨਵੇਂ ਸਰੋਕਾਰ ਸਥਾਪਿਤ ਕਰਦੇ ਰਹੇ। ਸ਼ਹਾਦਤ ਸਿੱਖ ਧਰਮ ਦਾ ਗੌਰਵ। ਗੁਰੂ ਜੀ ਫਰਮਾਉਂਦੇ, ਸ਼ਹਾਦਤ ਸਿੱਖ ਧਰਮ ਦਾ ਗੌਰਵ ਹੈ। ਇਸ ਗੌਰਵ ਨੂੰ ਪ੍ਰਾਪਤ ਕਰਨਾ ਹਰ ਸਿੱਖ ਦੀ ਦਿਲੀ ਤਮੰਨਾ ਰਹੀ ਹੈ। ਇਹ ਜੀਵਨ ਤੋਂ ਮੁਕਤ ਹੋਣ ਦਾ ਮੁਕਾਮ ਵੀ ਹੈ। ਜਦ ਮਾਝੇ ਦੇ ਕੁਝ ਸਿੰਘ ਦੁਨੀ ਚੰਦ ਮਸੰਦ ਦੇ ਪਿੱਛੇ ਲੱਗ ਕੇ ਆਨੰਦਗੜ੍ਹ ਦੇ ਕਿਲ੍ਹੇ ਵਿੱਚੋਂ ਗੁਰੂ ਜੀ ਨੂੰ ਬੇਦਾਵਾ ਲਿਖ ਕੇ ਸਾਥ ਛੱਡ ਕੇ ਆ ਗਏ, ਤਾਂ ਘਰ ਪਹੁੰਚ ਕੇ ਉਹਨਾਂ ਨੂੰ ਆਪਣੀਆਂ ਸਿੰਘਣੀਆਂ ਦੀਆਂ ਲਾਹਨਤਾਂ ਦਾ ਸਾਹਮਣਾ ਕਰਨਾ ਪਿਆ। ਉਹਨਾਂ ਦਾ ਕਹਿਣਾ ਸੀ ਕਿ ਇਸ ਔਖੀ ਘੜੀ ਵਿੱਚ ਗੁਰੂ ਜੀ ਦਾ ਸਾਥ ਛੱਡ ਕੇ ਆ ਗਏ ਹੋ, ਤੁਹਾਨੂੰ ਮਰਦ ਹੋਣ ਦਾ ਕੋਈ ਅਧਿਕਾਰ ਨਹੀਂ। ਹੁਣ ਘਰੀਂ ਬੈਠ ਕੇ ਚੂੜੀਆਂ ਪਹਿਨ ਲਓ ਅਤੇ ਅਸੀਂ ਤਲਵਾਰਾਂ ਲੈ ਕੇ ਗੁਰੂ ਘਰ ਲਈ ਮਰ ਮਿਟਣ ਲਈ ਜਾਂਦੀਆਂ ਹਾਂ। ਇਹਨਾਂ ਲਾਹਨਤਾਂ ਨੇ ਇਹਨਾਂ ਸਿੱਖਾਂ ਦੀ ਜ਼ਮੀਰ ਨੂੰ ਜਗਾ ਦਿੱਤਾ ਤੇ ਉਹ ਮਾਈ ਭਾਗੋ ਦੀ ਅਗਵਾਈ ਵਿੱਚ ਗੁਰੂ ਜੀ ਵੱਲ ਵਾਪਸ ਪਰਤ ਆਏ। ਮਾਲਵਾ ਖੇਤਰ ਵਿੱਚ ਖਿਦਰਾਣੇ ਦੀ ਢਾਲ ਕੋਲ ਪਹੁੰਚ ਕੇ ਇਹਨਾਂ ਸਿੱਖਾਂ ਨੇ ਮੁਗਲ ਫੌਜ ਦਾ ਸਾਹਮਣਾ ਕੀਤਾ ਅਤੇ ਸ਼ਹੀਦੀਆਂ ਪ੍ਰਾਪਤ ਕੀਤੀਆਂ। ਜੰਗ ਖਤਮ ਹੋਣ ਪਿੱਛੋਂ ਗੁਰੂ ਜੀ ਇਹਨਾਂ ਸਿੱਖਾਂ ਦੀਆਂ ਲਾਸ਼ਾਂ ਦਾ ਸੰਸਕਾਰ ਕਰਨ ਲਈ ਜਦ ਚੁੱਕਦੇ ਸਨ, ਤਾਂ ਇਹਨਾਂ ਚਾਲੀ ਸਿੰਘਾਂ ਦਾ ਜਥੇਦਾਰ ਮਹਾਂ ਸਿੰਘ ਸਹਿਕ ਰਹਿ ਗਿਆ। ਗੁਰੂ ਜੀ ਜਦ ਉਸ ਦਾ ਮੂੰਹ ਸਾਫ਼ ਕਰਕੇ ਉਸ ਕੋਲੋਂ ਅੰਤਿਮ ਇੱਛਾ ਪੁੱਛਦੇ ਹਨ, ਤਾਂ ਉਹ ਕਹਿੰਦਾ ਹੈ, ਗੁਰੂ ਜੀ, ਟੁੱਟੀ ਗੰਢ ਲਵੋ ਅਤੇ ਸਾਡਾ ਬੇਦਾਵਾ ਪਾੜ ਦਿਓ ਤਾਂ ਕਿ ਲੋਕ ਪਰਲੋਕ ਵਿੱਚ ਸਾਡੀ ਰੂਹ ਸੁਹੇਲੀ ਹੋ ਸਕੇ। ਗੁਰੂ ਜੀ ਨੇ ਆਪਣੀ ਕਰ ਗੁਰੂ ਜੀ ਨੇ ਆਪਣੇ ਕਮਰ ਕੱਸੇ ਵਿੱਚੋਂ ਕੱਢ ਕੇ ਇਹਨਾਂ ਸਿੰਘਾਂ ਦਾ ਲਿਖਿਆ ਬੇਦਾਵਾ ਪਾੜ ਦਿੱਤਾ ਤੇ ਇਹ ਸਿੱਖ ਜਨਮ ਮਰਨ ਤੋਂ ਮੁਕਤ ਹੋ ਕੇ ਮੁਕਤੇ ਅਖਵਾਏ।
ਅੱਜ ਇਹਨਾਂ ਸਿੱਖਾਂ ਦੀ ਯਾਦ ਨੂੰ ਤਾਜ਼ਾ ਕਰਦਿਆਂ ਖਿਦਰਾਣੇ ਦੀ ਢਾਬ ਮੁਕਤਸਰ ਅਖਵਾਉਂਦੀ ਹੈ। ਸਿੱਖ ਕੌਮ ਇਹਨਾਂ ਚਾਲੀ ਮੁਕਤਿਆਂ ਦੀ ਤੀਜੀ ਸ਼ਹੀਦੀ ਸ਼ਤਾਬਦੀ ਮਨਾ ਰਹੀ ਹੈ। ਇਸ ਮਹਾਨ ਸ਼ਹਾਦਤ ਨੂੰ ਆਪਣੀਆਂ ਸਿਮਰਤੀਆਂ ਵਿੱਚ ਉਤਾਰਦੇ ਹੋਏ ਕੌਮ ਨੂੰ ਨਿੱਜੀ ਸਵਾਰਥਾਂ ਤੋਂ ਉੱਪਰ ਉੱਠ ਕੇ ਗੁਰੂ ਲਿਵ ਵਿੱਚ ਜਾਗ ਕੇ ਗੁਰੂ ਦੇ ਪੈਂਡੇ ਤੈਅ ਕਰਨੇ ਚਾਹੀਦੇ ਨੇ, ਤਾਂ ਜੋ ਅਸੀਂ ਰਿਣ ਮੁਕਤ ਹੋ ਸਕੀਏ। ਜੇ ਅਜਿਹਾ ਨਾ ਕੀਤਾ ਤਾਂ ਇਹ ਸ਼ਹੀਦ ਤਾਂ ਆਪਣੀ ਟੁੱਟੀ ਗੰਢੀ ਦੇ ਮੁਕਤ ਹੋ ਗਏ ਹਨ, ਪਰ ਅਕਾਲ ਪੁਰਖ ਦੀ ਦਰਗਾਹ ਵਿੱਚ ਅਸੀਂ ਗੁਰੂ ਤੋਂ ਵਿਯੋਗੇ ਜਾਵਾਂਗੇ।